ਸੰਤ ਜੀ ਮਹਾਰਾਜ ਦਾ ਜੋ ਜੀਵਨ ਆਪ ਸਰਬੱਤ ਸੰਗਤਾਂ ਬੜੇ ਪਿਆਰ ਸ਼ਰਧਾ ਭਾਵਨਾ ਦੇ ਨਾਲ ਸੁਣ ਰਹੇ ਹੋ। ਸੋ ਸੰਤ ਜੀ ਮਹਾਰਾਜ ਮਾਨਾ ਵਾਲੇ ਤੋਂ ਇਹ ਮਿੱਥ ਕੇ ਆਏ ਸੀ ਕਿ ਸਰੀਰ ਦਾ ਕੀ ਭਰੋਸਾ ਹੈ, ਸਤਿਗੁਰੂ ਜੀ ਦੀ ਬਖਸ਼ੀ ਹੋਈ ਕਾਰ ਜਿੰਨੀ ਛੇਤੀ ਸੰਪੂਰਨ ਹੋ ਜਾਏ ਓਨਾ ਚੰਗਾ ਹੈ। ਇਹ ਸੰਕਲਪ ਹਿਰਦੇ ਵਿੱਚ ਦ੍ਰਿੜ ਕਰਕੇ ਮਸਤੂਆਣੇ ਝਿੜੇ ਵਿੱਚ ਇੱਕ ਛੱਪਰ ਹੇਠ ਮਹਾਂਪੁਰਖਾਂ ਨੇ ਆਸਣ ਲਾ ਦਿੱਤਾ, ਪਰ ਆਪਣੇ ਚਿੱਤ ਦੀ ਸਾਰੀ ਦਲੀਲ ਕਿਸੇ ਨੂੰ ਵੀ ਨਾ ਖੋਲ੍ਹ ਕੇ ਦੱਸੀ। ਹੋਲੇ ਮਹੱਲੇ ਦੇ ਜੋੜ ਮੇਲੇ ਮਗਰੋਂ ਕੁਝ ਚਿਰ ਤਾਂ ਜੋ ਭੇਟਾ ਆਵੇ ਉਹਦਾ ਕੜਾਹ ਪ੍ਰਸ਼ਾਦ ਮਹਾਂਪੁਰਖ ਸਾਰੀ ਭੇਟਾ ਦਾ ਕੜਾਹ ਪ੍ਰਸ਼ਾਦ ਤੇ ਲੰਗਰ ਸਜਾ ਕੇ ਸੰਗਤਾਂ ਵਿੱਚੋਂ ਮਹਾਂਪੁਰਖ ਵਰਤਾਰ ਦਿਆ ਕਰਦੇ ਸੀ। ਉਸ ਵਕਤ ਤਕਰੀਬਨ ਕੋਈ ਚਾਰ ਪੰਜ ਸੌ ਸਾਧੂ ਤੇ ਕਈ ਪ੍ਰੇਮੀ ਰਹਿੰਦੇ ਸੀ। ਪੱਕਾ ਹੀ ਸਮਾਗਮ ਬਣਿਆ ਹੋਇਆ ਸੀ। ਜਿੰਨੀ ਮਾਇਆ ਆਉਣੀ ਸਾਰੀ ਦੀ ਸਾਰੀ ਮਾਇਆ ਕੜਾਹ ਪ੍ਰਸ਼ਾਦ ਦੇ ਲੰਗਰਾਂ ਤੇ ਤੇ ਹੋਰ ਲੰਗਰ ਦੇ ਪਦਾਰਥਾਂ ਤੇ ਮਹਾਂਪੁਰਖਾਂ ਨੇ ਲਾ ਦੇਣੀ। ਖੁੱਲ੍ਹੇ ਗੱਫੇ ਮਹਾਂਪੁਰਖਾਂ ਨੇ ਕੜਾਹ ਪ੍ਰਸ਼ਾਦ ਦੇ ਵਰਤਾਉਣੇ। ਇਸ ਤਰ੍ਹਾਂ ਕੁਝ ਦਿਨ ਬੀਤ ਗਏ। ਇੱਕ ਦਿਨ ਸੰਤ ਜੀ ਮਹਾਰਾਜ ਅੰਮ੍ਰਿਤ ਵੇਲੇ ਨਾ ਦੀਵਾਨ ਸਜਾਉਣ ਤੋਂ ਮਗਰੋਂ ਸਮਾਪਤੀ ਹੋਣ ਤੋਂ ਬਾਅਦ ਜੰਗਲ ਵਿੱਚ ਮਹਾਂਪੁਰਖ ਇਉਂ ਤੁਰੇ ਜਾਂਦੇ ਨੇ। ਸੰਤ ਭਾਈ ਬਿਸ਼ਨ ਸਿੰਘ ਜੀ ਤੇ ਸੰਤ ਭਾਈ ਗੁਲਾਬ ਸਿੰਘ ਜੀ ਵੀ ਨਾਲ ਨੇ। ਮੈਦਾਨ ਖੇਡਣ ਮਗਰੋਂ ਪੰਜ ਇਸ਼ਨਾਨਾ ਕਰਕੇ ਨਾ ਸੰਤ ਜੀ ਮਹਾਰਾਜ ਇੱਕ ਦਰਖਤ ਹੇਠਾਂ ਬੈਠ ਗਏ। ਬੈਠੇ ਬੈਠੇ ਕੁਝ ਚਿਰ ਤਾਂ ਮਹਾਂਪੁਰਖ ਇਉਂ ਪੰਜ ਇਸ਼ਨਾਨਾ ਕਰਕੇ ਅਡੋਲ ਇੱਕ ਰਸ ਬੈਠੇ ਰਹੇ। ਆਤਮ ਰੰਗ ਮਾਣਿਆ ਮਹਾਂਪੁਰਖਾਂ ਨੇ। ਫਿਰ ਜਦੋਂ ਨੇਤਰ ਖੋਲ੍ਹੇ ਨਾ ਤਾਂ ਸੰਤ ਭਾਈ ਗੁਲਾਬ ਸਿੰਘ ਜੀ ਤੇ ਸੰਤ ਭਾਈ ਬਿਸ਼ਨ ਸਿੰਘ ਜੀ ਨੂੰ ਕਹਿੰਦੇ ਕਹਿੰਦੇ ਭਾਈ ਸਿੰਘੋ, ਆਪਾਂ ਰੋਜ਼ ਹੀ ਕਹਿੰਦੇ ਆ ਕਿੰਨੇ ਸਾਰੇ ਪਦਾਰਥ ਛਕ ਕੇ ਕਹਿੰਦੇ ਮੁੜ ਕੇ ਵਿਸ਼ਟਾ ਹੀ ਕਰ ਦਿੰਦੇ ਆ। ਇਹਨਾਂ ਦੋਹਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਹਾਂ ਮਹਾਰਾਜ, ਕੋਈ ਗੱਲ ਨਹੀਂ, ਆਪ ਜੀ ਹੁਕਮ ਦਿਓ ਕੀ ਕਰਨਾ ਚਾਹੀਦਾ। ਇਹਨਾਂ ਦਾ ਪ੍ਰੇਮ ਦੇਖ ਕੇ ਸੰਤ ਜੀ ਮਹਾਰਾਜ ਨੇ ਫਰਮਾਇਆ, ਕਹਿੰਦੇ ਸੱਚੇ ਪਾਤਸ਼ਾਹ ਵਾਸਤੇ ਕੋਈ ਅਸਥਾਨ ਬਣਨਾ ਚਾਹੀਦਾ। ਕਹਿੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਾਸਤੇ ਇੱਕ ਛੱਪਰ ਤਿਆਰ ਕਰ ਲਈਏ ਜੇ ਆਪਾਂ, ਕਿੰਨੀ ਚੰਗੀ ਗੱਲ ਹੋਏਗੀ। ਦੋਹਾਂ ਸੇਵਕਾਂ ਨੇ ਆਖਿਆ, ਹਾਂ ਜੀ, ਸਤ ਬਚਨ ਮਹਾਰਾਜ। ਦੂਜੇ ਦਿਨ ਹੀ ਨਾ ਇਉਂ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦੇ ਦੀਵਾਨ ਵਿੱਚ ਇੱਕ ਪ੍ਰੇਮੀ ਆਇਆ। ਉਹਨੇ ਬੜੀ ਪਿਆਰ ਦੇ ਨਾਲ ਇੱਕ ਸੌ ਇੱਕ ਦਮੜਾ ਸੰਤ ਜੀ ਮਹਾਰਾਜ ਦੇ ਚਰਨਾਂ ਤੇ ਇਉਂ ਰੱਖਿਆ, ਨਮਸਕਾਰ ਕੀਤੀ ਤੇ ਚਲਿਆ ਗਿਆ। ਤੇ ਜਦੋਂ ਉਹ ਪ੍ਰੇਮੀ ਗਿਆ, ਸੰਤ ਜੀ ਮਹਾਰਾਜ ਨੇ ਧਾਰਨਾ ਪੜ੍ਹੀ। ਕਹਿੰਦੇ, ਸਗਲ ਮਨੋਰਥ ਪੂਰੇ ਤੇਰੇ ਸਿਮਰਨ ਤੇ, ਸਗਲ ਮਨੋਰਥ ਪੂਰੇ ਤੇਰੇ ਸਿਮਰਨ ਤੇ। ਇਉਂ ਬੜੇ ਪ੍ਰੇਮ ਨਾਲ ਮਹਾਂਪੁਰਖਾਂ ਨੇ ਨਾ ਇਹ ਧਾਰਨਾ ਪੜ੍ਹੀ। ਜਦੋਂ ਆਸਾ ਜੀ ਦੀ ਵਾਰ ਦਾ ਭੋਗ ਪਿਆ ਤਾਂ ਸੰਤ ਜੀ ਮਹਾਰਾਜ ਨੇ ਸੰਤ ਭਾਈ ਬਿਸ਼ਨ ਸਿੰਘ ਜੀ, ਭਾਈ ਗੁਲਾਬ ਸਿੰਘ ਜੀ ਤੇ ਸਾਰੀ ਸੰਗਤ ਨੂੰ ਸੱਦਿਆ। ਸੰਗਤ ਜੀ, ਸਤਿਗੁਰੂ ਨੇ ਆਪਣੇ ਕਾਰਜ ਆਪ ਸਵਾਰਨੇ ਨੇ। ਆ ਲਓ ਇੱਕ ਸੌ ਇੱਕ ਦਮੜਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ ਇੱਕ ਛੱਪਰ ਤਿਆਰ ਕਰੋ। ਮਹਾਰਾਜ ਕਹਿੰਦੇ, ਥੋੜ੍ਹੇ ਦਿਨਾਂ ਵਿੱਚ ਹੀ ਛੱਪਰ ਤਿਆਰ ਹੋ ਗਿਆ। ਰੋਜ਼ ਦਾ ਦੀਵਾਨ ਇਸ ਤੇ ਗੁਰਮੁਖੋ ਛੱਪਰ ਦੇ ਹੇਠਾਂ ਹੀ ਸਜਣ ਲੱਗ ਪਿਆ। ਜਿਸ ਦਿਨ ਤੋਂ ਸੇਵਾ ਸ਼ੁਰੂ ਹੋਈ, ਸਾਰੀ ਮਾਇਆ ਸਤਿਗੁਰੂ ਜੀ ਟਹਿਲ ਵਿੱਚ ਲੱਗਣ ਲੱਗ ਪਈ। ਕੜਾਹ ਪ੍ਰਸ਼ਾਦ ਦਾ ਜਿਹੜਾ ਖੁੱਲ੍ਹਾ ਗੱਫਾ ਸੀ ਉਹ ਬੰਦ ਹੋ ਗਿਆ ਤੇ ਮਸਤੂਆਣੇ ਦੇ ਮਠਲੂ ਤੇ ਰੋਲੂ ਪ੍ਰਸ਼ਾਦ ਹੁਣ ਵਰਤਣ ਲੱਗ ਪਏ ਨੇ। ਕੁਣਕਾ ਕੜਾਹ ਪ੍ਰਸ਼ਾਦ ਖਾਣ ਵਾਲੇ ਜਿਹੜੇ ਸੱਜਣ ਸੀ ਹੌਲੀ ਹੌਲੀ ਖਿਸਕਣ ਲੱਗ ਪਏ। ਪੰਦਰਾਂ ਵੀਹ ਦਿਨਾਂ ਵਿੱਚ ਹੀ ਨਾ ਸੰਗਤ ਜੀ ਪੰਜ ਸੌ ਤੋਂ ਪੰਜਾਹ ਸੱਠ ਸਰੀਰ ਹੀ ਬਾਕੀ ਰਹਿ ਗਏ। ਰਹੇ ਉਹ ਜਿਹੜੇ ਪੱਕੇ ਸੀ, ਜਿਹੜੇ ਸੇਵਾ ਸਿਮਰਨ ਦੀ ਭਾਵਨਾ ਰੱਖਣ ਵਾਲੇ ਸੀ, ਬਾਕੀ ਸਾਰੇ ਖਿਸਕੂ ਮੰਤਰ ਹੋ ਗਏ। ਹੁਣ ਸੰਤ ਜੀ ਮਹਾਰਾਜ ਨੇ ਸੇਵਾ ਦੀ ਦੂਜੀ ਪੌੜੀ ਦਾ ਆਰੰਭ ਕੀਤਾ। ਸਾਰੀ ਸੰਗਤ ਨੂੰ ਸੱਦ ਕੇ ਆਖਿਆ, ਕਹਿੰਦੇ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਵਾਸਤੇ ਕਹਿੰਦੇ ਛੱਪਰ ਤਾਂ ਸੋਭਦਾ ਨਹੀਂ ਹੈ, ਕੋਈ ਨਾ ਕੋਈ ਗੁਰਦੁਆਰਾ ਬਣਨਾ ਚਾਹੀਦਾ। ਕਹਿੰਦੇ ਸਭ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਤੁਸੀਂ ਇੱਕ ਵਾਰ ਹੁਕਮ ਕਰੋ, ਜਿਸ ਤਰ੍ਹਾਂ ਆਪ ਜੀ ਦਾ ਹੁਕਮ ਸਿਰ ਮੱਥੇ। ਮਹਾਰਾਜ ਅਸੀਂ ਦਾਸ ਹੈ, ਆਪ ਜੀ ਦਾਸ ਨੇ ਹਾਜ਼ਰ ਨੇ ਮਹਾਰਾਜ ਆਪ ਜੀ ਦਾ ਹੁਕਮ ਮੰਨਣ ਵਾਸਤੇ। ਸੋ ਉਸੇ ਦਿਨ ਹੀ ਗੁਰਮਤਾ ਹੋ ਗਿਆ ਕਿ ਗੁਰਦੁਆਰਾ ਸਾਹਿਬ ਵਾਸਤੇ ਚੂਨੇ ਦੀ ਭੱਠੀ ਤਿਆਰ ਕੀਤੀ ਜਾਵੇ ਤੇ ਨਾਲ ਨਾਲ ਭੱਠੀਆਂ ਲਾ ਕੇ ਇੱਟਾਂ ਵੀ ਪਕਾਈਆਂ ਜਾਣ।
ਉਸੇ ਦਿਨ ਹੀ ਦੋ ਜਥੇ ਬਣ ਗਏ, ਇੱਕ ਰੋੜ ਪੁੱਟਣ ਵਾਸਤੇ ਤੇ ਇੱਕ ਲੱਕੜਾਂ ਪਾੜਨ ਵਾਸਤੇ। ਰੋੜ ਪਟਾਉਣ ਦੀ ਸੇਵਾ ਸੰਤ ਭਾਈ ਗੁਲਾਬ ਸਿੰਘ ਜੀ ਨੇ ਲਈ ਤੇ ਲੱਕੜਾਂ ਪਾੜਨ ਦੀ ਸੇਵਾ ਨਾ ਸੰਤ ਜੀ ਮਹਾਰਾਜ ਨੇ ਆਪ ਲਈ। ਕਹਿੰਦੇ ਅਸੀਂ ਆਪ ਵੀ ਸੇਵਾ ਕਰਾਂਗੇ। ਕਹਿੰਦੇ ਲੱਕੜਾਂ ਦੀ ਸੇਵਾ, ਪਾੜਨ ਦੀ ਸੇਵਾ ਕਹਿੰਦੇ ਸਾਡੇ ਜਿੰਮੇ। ਦੂਜੇ ਦਿਨ ਹੀ ਸੰਤ ਜੀ ਨੇ ਆਸਾ ਜੀ ਦੀ ਵਾਰ ਦਾ ਭੋਗ ਸੂਰਜ ਚੜ੍ਹਨ ਤੋਂ ਨਾ ਮਹਾਂਪੁਰਖਾਂ ਨੇ ਪਹਿਲਾਂ ਹੀ ਪਾਤਾ। ਦੋ ਪ੍ਰੇਮੀਆਂ ਨੇ ਇਉਂ ਨਿੰਮ ਦਾ ਰਗੜਾ ਲਾ ਕੇ ਖੁੱਲ੍ਹਾ ਜਲ ਪਾਣੀ ਇਉਂ ਤਿਆਰ ਕੀਤਾ। ਸਭ ਨੇ ਪੰਗਤ 'ਚ ਬਹਿ ਕੇ ਛਕਿਆ। ਜੰਗਲ ਮੈਦਾਨ ਹੋ ਕੇ ਇੱਕ ਜਥਾ ਸੰਤ ਜੀ ਮਹਾਰਾਜ ਨਾਲ ਲੱਕੜਾਂ ਪਾੜਨ ਵਾਸਤੇ ਲੱਗ ਗਿਆ ਤੇ ਦੂਸਰਾ ਜਥਾ ਸੰਤ ਭਾਈ ਗੁਲਾਬ ਸਿੰਘ ਜੀ ਨਾਲ ਰੋੜਾਂ ਦੀ ਸੇਵਾ ਵਾਸਤੇ ਲੱਗ ਗਿਆ। ਸੰਤ ਜੀ ਮਹਾਰਾਜ ਨੇ ਕਮਰਾ ਕਸਾ ਇਉਂ ਕਮਰ ਕਸਾ ਕੀਤਾ, ਕੁਹਾੜਾ ਫੜ ਲਿਆ ਮਹਾਂਪੁਰਖਾਂ ਨੇ ਤੇ ਆਪ ਲੱਕੜਾਂ ਪਾੜਨ ਵਾਸਤੇ ਲੱਗ ਪਏ। ਸਾਰਾ ਦਿਨ ਇਹ ਅਤੁੱਟ ਸੇਵਾ ਕੀਤੀ। ਸਾਧ ਸੰਗਤ ਨੇ, ਸਾਰੀ ਸੰਗਤ ਨੇ, ਸੰਤ ਭਾਈ ਗੁਲਾਬ ਸਿੰਘ ਜੀ ਨੇ ਬੜਾ ਜ਼ੋਰ ਪਾਇਆ, ਬੇਨਤੀ ਕੀਤੀ, ਮਹਾਰਾਜ ਆਪ ਜੀ ਬੈਠੋ, ਬਸ ਬੈਠੇ ਬੈਠੇ ਸਾਨੂੰ ਤੁਸੀਂ ਦਰਸ਼ਨ ਹੀ ਦੇਈ ਜਾਓ, ਤੁਹਾਡੇ ਦਰਸ਼ਨ ਦੇ ਉਤਸ਼ਾਹ ਨਾਲ ਹੀ ਅਸੀਂ ਦੂਣੀ ਤਿੱਗਣੀ ਚੌਗਣੀ ਅਸੀਂ ਸੇਵਾ ਕਰਾਂਗੇ। ਪਰ ਸੰਤ ਜੀ ਨੇ ਕਿਸੇ ਦੀ ਗੱਲ ਨਾ ਮੰਨੀ ਤੇ ਆਖਿਆ, ਕਹਿੰਦੇ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰਨ ਦਾ ਸਾਡਾ ਵੀ ਹੱਕ ਹੈ, ਸਾਨੂੰ ਕਿਉਂ ਤੁਸੀਂ ਵਾਂਝੇ ਰੱਖਦੇ ਹੋ ਸੇਵਾ ਤੋਂ? ਦੇਖੋ ਕਿੰਨੀ ਨਿਮਰਤਾ, ਕੈਸੀ ਭਾਵਨਾ ਮਹਾਂਪੁਰਖਾਂ ਦੀ। ਦੂਜੇ ਦਿਨ ਸੰਗਤ ਦੇ ਉਹ ਸਾਰੇ ਸਰੀਰ ਸੰਤ ਜੀ ਮਹਾਰਾਜ ਦੇ ਚਰਨਾਂ ਤੇ ਢਹਿ ਪਏ ਤੇ ਬੜੇ ਪ੍ਰੇਮ ਨਾਲ ਬੇਨਤੀਆਂ ਕੀਤੀਆਂ। ਐਸਾ ਬੰਨ੍ਹਿਆ ਮਹਾਂਪੁਰਖਾਂ ਨੂੰ ਕਿ ਸੰਤ ਜੀ ਮਹਾਰਾਜ ਮੰਜੀ ਤੇ ਬੈਠ ਕੇ ਦਰਸ਼ਨ ਦੇਣ ਲਈ ਮਜਬੂਰ ਹੋ ਗਏ। ਮਹਾਰਾਜ ਤੁਸੀਂ ਬੈਠਿਆ ਕਰੋ, ਬਸ ਦਰਸ਼ਨ ਦਿਆ ਕਰੋ, ਹੁਕਮ ਕਰਿਆ ਕਰੋ, ਉਹ ਕਾਰਜ ਉਸੇ ਵਕਤ ਹੋ ਜਿਆ ਕਰੇਗਾ। ਚੂਨੇ ਦੀ ਭੱਠੀ ਦੀ ਸੇਵਾ ਤਾਂ ਇਸ ਤਰ੍ਹਾਂ ਤੁਰ ਪਈ। ਹੁਣ ਸੰਤ ਜੀ ਮਹਾਰਾਜ ਨੇ ਇੱਟਾਂ ਪਕਾਉਣ ਲਈ ਇਹ ਟਕਸਾਲ ਚਲਾਈ ਕਿ ਜਿਹੜੀ ਵੀ ਭੇਟਾ ਆਵੇ ਸੰਗਤ ਨਾਲ ਸਲਾਹ ਕਰਕੇ ਨਾ ਵੀ ਉਹ ਜਿੰਨੀ ਵੀ ਸੇਵਾ ਆਵੇ ਇੱਟਾਂ ਲਈ ਜਮ੍ਹਾਂ ਕਰੀ ਜਾਈਏ ਆਪਾਂ। ਲੰਗਰ ਦਾ ਸਾਰਾ ਕੰਮ ਹੈ ਜਿਹੜਾ, ਕਹਿੰਦੇ ਉਹ ਝੋਲੇ ਨਾਲ ਚੱਲੇ, ਜੋ ਅੰਨ ਦੀ ਉਗਰਾਹੀ ਕਰਕੇ ਲੈ ਕੇ ਆਉਂਦੇ ਗੁਰਮੁਖ ਪਿਆਰੇ, ਤੇ ਲੰਗਰ ਦਾ ਪ੍ਰਬੰਧ ਬਸ ਉਸੇ ਨਾਲ ਹੀ ਚੱਲੇ। ਇਸ ਪ੍ਰਕਾਰ ਗੁਰਦੁਆਰਾ ਸਾਹਿਬ ਬਣਨਾ ਕਹਿੰਦੇ।
ਇਸ ਸੇਵਾ ਲਈ ਬਾਬਾ ਸਾਵਣ ਸਿੰਘ ਜੀ ਰੱਬ ਤੇ ਭਾਈ ਸੰਤਾ ਸਿੰਘ ਜੀ ਤਿਆਰ ਹੋ ਗਏ। ਜਿੰਨਾ ਆਟਾ ਆਵੇ ਸਾਰੇ ਦਾ ਸਾਰਾ ਆਟਾ ਪਕਾ ਲਿਆ ਜਾਵੇ ਤੇ ਸੰਗਤ ਦੇ ਨਾਲ ਜਿਹੜਾ ਵੀ ਕੋਈ ਰਾਹੀ ਪਾਂਧੀ ਆਵੇ ਨਾ, ਉਹਨੂੰ ਵੀ ਪੰਗਤ ਵਿੱਚ ਪੂਰਾ ਹਿੱਸਾ ਮਿਲੇ, ਬੜਾ ਉਹ ਰੱਜਵਾਂ ਪ੍ਰਸ਼ਾਦਾ ਪਾਣੀ ਮਿਲੇ। ਉਸ ਅਕਾਲ ਪੁਰਖ ਦੀ ਐਸੀ ਨੇਤ ਕਿ ਇਹਨਾਂ ਦਿਨਾਂ ਵਿੱਚ ਕਾਲ ਪੈ ਗਿਆ। ਅੰਨ ਦਾਣੇ ਦਾ ਹੁਣ ਤੋੜਾ ਪੈਣਾ, ਟੋਟਾ ਆਉਣਾ ਸੁਭਾਵਿਕ ਗੱਲ ਸੀ। ਕਈ ਵਾਰੀ ਉਹ ਸੰਗਤ ਨੂੰ ਨਾ ਇੱਕ ਇੱਕ ਰੋਟੀ ਹਿੱਸੇ ਆਉਂਦੀ, ਇੱਕ ਇੱਕ ਪ੍ਰਸ਼ਾਦਾ ਹੀ ਛਕਣ ਨੂੰ ਮਿਲਦਾ। ਸਾਰਾ ਸਾਰਾ ਦਿਨ ਇਉਂ ਸੇਵਾ ਕਰਨੀ, ਪਰ ਜਦੋਂ ਲੰਗਰ ਛਕਣ ਵਾਸਤੇ ਸੰਗਤਾਂ ਨੇ ਬੈਠਣਾ, ਇੱਕ ਇੱਕ ਪ੍ਰਸ਼ਾਦਾ। ਇੱਕ ਦਿਨ ਤਾਂ ਇਹੋ ਜਿਹਾ ਆ ਗਿਆ, ਜਦੋਂ ਪੰਗਤ ਲੱਗਣ ਦਾ ਸਮਾਂ ਹੋਇਆ ਨਾ, ਨਿਹੰਗ ਸਿੰਘਾਂ ਦਾ ਇੱਕ ਜਥਾ ਆ ਗਿਆ। ਸਭ ਸਜ ਗਏ, ਬੈਠ ਗਏ, ਕਹਿੰਦੇ ਲੰਗਰ ਛਕਣਾ ਜੀ। ਤੇ ਗੁਰਮੁਖੋ ਲੰਗਰ ਵਰਤਾਇਆ ਗਿਆ, ਅੱਧਾ ਅੱਧਾ ਪ੍ਰਸ਼ਾਦਾ ਹਿੱਸੇ ਆਇਆ ਸਾਰਿਆਂ ਦੇ। ਜਦ ਦੂਜੀ ਵਾਰੀ ਵਰਤਾਉਣ ਲੱਗੇ, ਚੱਪਾ ਚੱਪਾ, ਖੰਨਾ ਖੰਨਾ, ਭਾਵ ਅੱਧੇ ਚੋਂ ਵੀ ਅੱਧਾ ਮਿਲਿਆ। ਤੇ ਗੁਰਮੁਖੋ ਇੱਕ ਨਿਹੰਗ ਸਿੰਘ ਖੁੱਲ੍ਹੇ ਜਿਹੇ ਸੁਭਾਅ ਦਾ ਸੀ, ਚੁੱਪ ਨਾ ਰਹਿ ਸਕਿਆ, ਬੋਲ ਉੱਠਿਆ। ਉਹ ਇਹ ਕਹਿੰਦਾ ਕਮਾਲ ਦੀ ਗੱਲ ਹੈ, ਕਹਿੰਦਾ ਚੱਪਾ ਵੀ ਨਹੀਂ ਸਰਿਆ, ਕਹਿੰਦਾ ਚੱਪਾ ਹੀ ਅੱਧਾ ਵੀ ਨਾ ਸਰਿਆ ਤੁਹਾਡੇ ਤੋਂ, ਕਹਿੰਦਾ ਕਮਾਲ ਦੀ ਗੱਲ ਹੈ। ਚਲੋ ਲੰਗਰ ਵਰਤਾਉਣ ਵਾਲੇ ਸਿੰਘ ਬੋਲੇ ਨਾ, ਸਾਰਾ ਬਿਰਤਾਂਤ ਦੱਸ ਦਿੱਤਾ, ਚਲੇ ਗਏ। ਇਸ ਤਰ੍ਹਾਂ ਨਾ ਸੰਗਤ ਜੀ ਜੁਗਤ ਨਾਲ ਜਦ ਕੁਝ ਮਾਇਆ ਇਕੱਤਰ ਹੋ ਗਈ ਤਾਂ ਸੰਤ ਜੀ ਮਹਾਰਾਜ ਨੇ ਇੱਟਾਂ ਦੀ ਭੱਠੀ ਲਾਉਣ ਵਾਲੇ ਇੱਕ ਸੱਜਣ ਨੂੰ ਸੱਦਿਆ। ਐਂ ਕਰ ਭਾਈ, ਇੱਟਾਂ ਦੀ ਬੜੀ ਛੇਤੀ ਲੋੜ ਹੈ ਸਾਨੂੰ, ਗੁਰਦੁਆਰਾ ਸਾਹਿਬ ਬਣਾਉਣਾ, ਤੂੰ ਨਾਲ ਨਾਲ ਭੱਠੀ ਵਿੱਚ ਇੱਟਾਂ ਪਕਾ ਕੇ ਸਾਨੂੰ ਦੇਈ ਜਾਈਂ ਤੇ ਅਸੀਂ ਲਾਈ ਜਾਵਾਂਗੇ। ਇਸ ਤਰ੍ਹਾਂ ਗੁਰਦੁਆਰਾ ਸਾਹਿਬ ਛੇਤੀ ਤਿਆਰ ਹੋ ਜਾਏਗਾ। ਇਸ ਪ੍ਰੇਮੀ ਨੇ ਦੋ ਸੌ ਦਮੜੇ ਪਥੇਰਿਆਂ ਵਾਸਤੇ ਪੇਸ਼ਗੀ ਮੰਗੀ। ਸੰਤ ਜੀ ਮਹਾਰਾਜ ਨੇ ਬੜੇ ਪ੍ਰੇਮ ਨਾਲ ਕਹਿੰਦੇ, ਦਓ ਭਾਈ ਦੋ ਸੌ ਦਮੜਾ ਇਹਨੂੰ।
ਦੇਤੀ। ਕੁਝ ਪਥੇਰੇ ਵੀ ਲੱਗੇ, ਭੱਠੀ ਦੀ ਤਿਆਰੀ ਵੀ ਹੋਈ, ਪਰ ਠੇਕੇਦਾਰ ਕੰਮ ਵਿੱਚ ਅੱਧ ਵਿਚਕਾਰ ਹੀ ਛੱਡ ਕੇ ਚਲਿਆ ਗਿਆ। ਮੂੰਹ ਵੀ ਨਾ ਵਿਖਾਇਆ। ਬੜੇ ਸੰਗਤ ਨੇ, ਸੰਤ ਗੁਲਾਬ ਸਿੰਘ ਜੀ ਵਰਗਿਆਂ ਨੇ ਸੁਨੇਹੇ ਵੀ ਭੇਜੇ, ਪਰ ਵਾਪਸ ਨਾ ਆਇਆ। ਸੰਤ ਜੀ ਮਹਾਰਾਜ ਅੱਗੇ ਬੇਨਤੀ ਕੀਤੀ, ਮਹਾਰਾਜ ਇਹ ਕੰਮ ਵੀ ਨਹੀਂ ਕਰਨ ਆਇਆ ਮਹਾਰਾਜ, ਇਹਦੇ ਕੋਲੋਂ ਦਮੜੇ ਵਾਪਸ ਲੈ ਲੈਣੇ ਚਾਹੀਦੇ ਨੇ, ਇਹ ਡਾਹ ਹੀ ਨਹੀਂ ਦਿੰਦਾ ਮਹਾਰਾਜ। ਪਰ ਸੰਤ ਜੀ ਮਹਾਰਾਜ ਨੇ ਫਰਮਾਇਆ, ਭਾਈ ਪ੍ਰੇਮੀਓ, ਕਹਿੰਦੇ ਚਲੋ ਜੋ ਇਹਦੇ ਭਾਗ ਹੋਣਗੇ ਤਾਂ ਉਹ ਆਪ ਹੀ ਸੇਵਾ ਦੇ ਵਿੱਚ ਹਾਜ਼ਰ ਹੋ ਜਾਏਗਾ ਕਦੇ ਨਾ ਕਦੇ, ਸਾਨੂੰ ਕਿਸੇ ਦਾ ਪਿੱਛਾ ਕਰਨ ਦਾ ਕਹਿੰਦੇ ਹੁਕਮ ਨਹੀਂ ਹੈ। ਸਤਿਗੁਰੂ ਜੀ ਦੀ ਮਾਇਆ ਕਹਿੰਦੇ ਸਾਡਾ ਹਿਸਾਬ ਕਿਤਾਬ ਸਤਿਗੁਰੂ ਜੀ ਦੇ ਹੀ ਸਪੁਰਦ ਹੈ, ਘਾਟੇ ਵਾਧੇ ਸਤਿਗੁਰੂ ਜੀ ਆਪ ਹੀ ਵੇਖਣਗੇ। ਹੁਣ ਇਹ ਵਿਚਾਰ ਹੋਈ ਕਿ ਇੱਟਾਂ ਵਾਸਤੇ ਭੱਠਾ ਵੀ ਲਗਾਇਆ ਜਾਵੇ। ਇੱਧਰ ਤਾਂ ਚੂਨੇ ਦੀ ਭੱਠੀ ਦੀ ਤਿਆਰੀ ਹੋ ਗਈ, ਉੱਧਰ ਭੱਠੇ ਦਾ ਕੰਮ ਵੀ ਸ਼ੁਰੂ ਹੋ ਗਿਆ। ਸਮਾਂ ਪਾ ਕੇ ਨਾ ਚੂਨੇ ਦੀ ਭੱਠੀ ਵੀ ਚੱਲ ਪਈ ਹੈ, ਭੱਠੇ ਦੀਆਂ ਇੱਟਾਂ ਵੀ ਤਿਆਰ ਹੋਣ ਲੱਗ ਪਈਆਂ ਨੇ, ਤਿਆਰ ਹੋ ਗਈਆਂ ਨੇ। ਮਸਤੂਆਣੇ ਦੇ ਝਿੜੇ ਦੇ ਟੋਭੇ ਵਿੱਚ ਭਰਤ ਪਾ ਕੇ ਨਾ ਸੰਗਤਾਂ ਨੇ ਗੁਰਦੁਆਰਾ ਸਾਹਿਬ ਦੀ ਨੀਂਹ ਰੱਖਣ ਦੀ ਤਿਆਰੀ ਕੀਤੀ। ਜਦੋਂ ਚੂਨਾ ਤੇ ਇੱਟਾਂ ਤਿਆਰ ਹੋ ਗਈਆਂ ਤਾਂ ਸੰਤ ਜੀ ਮਹਾਰਾਜ ਅੱਗੇ ਸਾਰੀ ਸੰਗਤ ਨੇ ਇਉਂ ਆ ਕੇ ਦਰਬਾਰ ਸਾਹਿਬ ਦੀ ਨੀਂਹ ਰੱਖਣ ਵਾਸਤੇ ਬੇਨਤੀ ਕੀਤੀ। ਸੰਤ ਜੀ ਮਹਾਰਾਜ ਨੇ ਹੁਕਮ ਕੀਤਾ ਕਿ ਕੱਲ੍ਹ ਸਵੇਰੀ ਕਹਿੰਦੇ ਨੀਂਹ ਰੱਖਾਂਗੇ। ਇੱਧਰ ਤਾਂ ਸੰਗਤ ਨੇ ਨੀਂਹ ਰੱਖਣ ਦੀ ਸ਼ੁਰੂਆਤ ਕੀਤੀ, ਤਿਆਰੀ ਕੀਤੀ। ਉੱਧਰ ਜਦੋਂ ਬਹਾਦਰਪੁਰ ਨਗਰ ਦੇ ਜ਼ਿਮੀਂਦਾਰਾਂ ਨੂੰ ਪਤਾ ਲੱਗਿਆ ਨਾ, ਤਾਂ ਮਸਤੂ ਜੱਟ ਵਾਲੀ ਪੱਤੀ ਨੇ ਆਪਸ ਵਿੱਚ ਸਲਾਹ ਕੀਤੀ। ਕਹਿੰਦੇ ਜਦੋਂ ਗੁਰਦੁਆਰਾ ਸਾਹਿਬ ਬਣ ਗਿਆ ਤਾਂ ਕਹਿੰਦੇ ਇਸ ਝਿੜੇ ਉੱਤੇ ਇਹਨਾਂ ਸਾਧਾਂ ਦਾ ਕਹਿੰਦੇ ਕਬਜ਼ਾ ਹੋ ਜਾਣਾ। ਜਦੋਂ ਇਹਨਾਂ ਦਾ ਕਬਜ਼ਾ ਹੋ ਗਿਆ, ਗੁਰਦੁਆਰਾ ਬਣ ਗਿਆ, ਤਾਂ ਸਾਡਾ ਡੰਗਰ ਕਹਿੰਦੇ ਸਾਡੇ ਡੰਗਰ ਕਿੱਥੇ ਕਹਿੰਦੇ ਘਾਹ ਪੱਠਾ ਚੁਗਣ ਵਾਸਤੇ ਜਾਇਆ ਕਰਨਗੇ। ਕਮਾਲ ਦੀ ਗੱਲ ਹੈ। ਸਾਰਿਆਂ ਨੇ ਸਲਾਹ ਕੀਤੀ। ਇਹ ਜਿਹੜੇ ਸੀ, ਇਹ ਜ਼ਿਮੀਂਦਾਰ ਸੀ, ਇਹ ਜਿਹੜੇ ਜੱਟ ਸੀ ਤੇ ਗੁਰਮੁਖੋ ਹੁਣ ਸਤਸੰਗ ਤੋਂ ਹੀਣੇ ਸਨ। ਉਹਨਾਂ ਨੇ ਮਤਾ ਪਕਾਇਆ ਵੀ ਜਦੋਂ ਸਾਧ ਨੀਂਹ ਰੱਖਣ ਆਉਣ ਨਾ, ਡਾਂਗ ਸੋਟੇ ਨਾਲ ਕਹਿੰਦੇ ਰੋਕ ਦਈਏ ਇਹਨਾਂ ਨੂੰ, ਭਜਾ ਦਈਏ ਇਹਨਾਂ ਨੂੰ ਇੱਥੋਂ।
ਅੰਮ੍ਰਿਤ ਵੇਲੇ ਸੰਤ ਜੀ ਮਹਾਰਾਜ ਆਪਣੇ ਨਿਤਨੇਮ ਅਨੁਸਾਰ ਦੋ ਵਜੇ ਇਸ਼ਨਾਨ ਕਰਕੇ ਨਾਮ ਸਿਮਰਨ ਵਿੱਚ ਬੈਠ ਗਏ ਨੇ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨ ਕਮਲਾਂ ਨਾਲ ਤਾਰ ਜੋੜ ਲਈ ਹੈ। ਇਸ ਸਮੇਂ ਦੇ ਜ਼ਿਮੀਂਦਾਰਾਂ ਦਿਲਾਂ ਦਾ ਸਾਰਾ ਨਕਸ਼ਾ ਮਹਾਂਪੁਰਖਾਂ ਦੇ ਸਾਹਮਣੇ ਆ ਗਿਆ। ਤੇ ਗੁਰਮੁਖੋ, ਜਦੋਂ ਆਸਾ ਜੀ ਦੀ ਵਾਰ ਦੇ ਭੋਗ ਮਗਰੋਂ ਸੰਤ ਜੀ ਮਹਾਰਾਜ ਮਹਾਂਪੁਰਖਾਂ ਦੇ ਕੋਲੇ ਇਉਂ ਜਲ ਪਾਣੀ ਛਕਦਿਆਂ ਕੋਲੇ ਸੰਗਤ ਆਈ, ਕੁਝ ਸਰੀਰ ਹਾਜ਼ਰ ਹੋਏ। ਮਹਾਰਾਜ ਆਓ ਚੱਲ ਕੇ ਦਰਬਾਰ ਸਾਹਿਬ ਦੀ ਨੀਂਹ ਰੱਖ ਲਈਏ। ਸੰਤ ਜੀ ਨੇ ਫਰਮਾਇਆ, ਕਹਿੰਦੇ ਕਿਉਂਕਿ ਸਾਰਾ ਹੁਣ ਜਾਣੀ ਜਾਣੀ ਸੀ, ਉਹ ਸਾਰਾ ਆਉਣ ਵਾਲਾ ਜਿਹੜਾ ਸਮਾਂ ਸੀ ਮਹਾਂਪੁਰਖਾਂ ਨੇ ਵੇਖ ਲਿਆ ਸੀ ਵੀ ਇਹਨਾਂ ਨਿਰਾਦਰੀ ਕਰਨੀ ਹੈ ਇਹਨਾਂ ਨੇ। ਮਹਾਂਪੁਰਖਾਂ ਨੇ ਟਾਲਤਾ ਸੰਗਤ ਨੂੰ, ਕਹਿੰਦੇ ਭਾਈ ਇਉਂ ਕਰੋ, ਤੁਸੀਂ ਪੰਜ ਸਿੰਘ ਜਾ ਕੇ ਇਹ ਕਾਰਜ ਕਰ ਲਓ। ਕਹਿੰਦੇ ਅਸੀਂ ਕੋਈ ਨਾ ਤੁਹਾਡੇ ਨਾਲ ਹੀ ਆ। ਕਹਿੰਦੇ ਇੱਧਰ ਹੁਕਮ ਮੰਨ ਕੇ ਸੰਗਤ ਨੀਂਹ ਰੱਖਣ ਵਾਸਤੇ ਗਈ, ਉੱਧਰੋਂ ਮਸਤੂ ਵਾਲੀ ਪੱਤੀ ਨੇ ਜਿਹੜੇ ਜੱਟ ਜ਼ਿਮੀਂਦਾਰ ਸੀ ਉਹ ਸਾਰੀ ਡਾਂਗਾ ਸੋਟੇ ਫੜੀ ਬਹਾਦਰਪੁਰ ਤੋਂ ਆ ਗਏ। ਫਿਰ ਧੱਕੇ ਨਾਲ ਆਖਿਆ, ਕਹਿੰਦੇ ਅਸੀਂ ਗੁਰਦੁਆਰਾ ਨਹੀਂ ਬਣਨ ਦੇਣਾ, ਕਹਿੰਦੇ ਇੱਥੇ ਗੁਰਦੁਆਰੇ ਦੀ ਨੀਂਹ ਨਹੀਂ ਰੱਖਣੀ। ਸੰਗਤ ਦੇ ਇਉਂ ਦੋ ਸਿਆਣੇ ਸਰੀਰ ਦੌੜੇ ਦੌੜੇ ਸੰਤ ਜੀ ਮਹਾਰਾਜ ਪਾਸ ਆਏ, ਸਾਰੀ ਵਿਥਿਆ ਸੁਣਾਈ ਮਹਾਂਪੁਰਖਾਂ ਨੂੰ। ਮਹਾਂਪੁਰਖਾਂ ਨੇ ਹੁਕਮ ਕੀਤਾ, ਕਹਿੰਦੇ ਤੁਸੀਂ ਸਾਰੇ ਦੇ ਸਾਰੇ ਕਹਿੰਦੇ ਵਾਪਸ ਆ ਜਾਓ, ਕਹਿੰਦੇ ਕਿਸੇ ਨਾਲ ਝਗੜਾ ਕਰਨ ਦੀ ਕੋਈ ਲੋੜ ਨਹੀਂ, ਕੋਈ ਨਾ ਜਦੋਂ ਵਕਤ ਆਏਗਾ ਗੁਰਦੁਆਰਾ ਸਾਹਿਬ ਤੇ ਸਰੋਵਰ ਕਹਿੰਦੇ ਸੁਤੇ ਸਿੱਧੀ ਇਸ ਝਿੜੇ ਦੇ ਵਿੱਚ ਬਣ ਜਾਏਗਾ, ਕੋਈ ਮਾਈ ਦਾ ਲਾਲ ਕਹਿੰਦੇ ਰੋਕਣ ਵਾਲਾ ਨਹੀਂ ਜੰਮਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਇਸ ਤੋਂ ਅੱਗੇ ਦਾ ਬਿਰਤਾਂਤ ਆਪ ਸਰਬੱਤ ਸੰਗਤਾਂ ਦੇ ਨਾਲ ਅਗਲੀ ਵੀਡੀਓਸ ਦੇ ਵਿੱਚ ਸਾਂਝਾ ਕੀਤਾ ਜਾਏਗਾ। ਸੋ ਬੜੇ ਪ੍ਰੇਮ ਦੇ ਨਾਲ ਆਪ ਸੁਣਿਆ ਕਰੀਏ, ਸ਼ੇਅਰ ਕਰਕੇ ਸਰਬੱਤ ਸੰਗਤਾਂ ਨੂੰ ਸੁਣਾਇਆ ਕਰੀਏ, ਲਾਈਕ ਸ਼ੇਅਰ ਕਮੈਂਟ ਕਰਕੇ ਦਾਸ ਦੀ ਹੌਸਲਾ ਅਫਜ਼ਾਈ ਵੀ ਕਰਿਆ ਕਰੋ। ਸੋ ਇਤਿਹਾਸ ਵਾਚਦਿਆਂ ਕੋਲੋਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਸੰਗਤ ਅਤੇ ਸਤਿਗੁਰੂ ਜੀ ਬਖਸ਼ਣਯੋਗ ਨੇ, ਬਖਸ਼ ਲੈਣਾ ਜੀ। ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।